ਅੱਜ ਕੱਲ੍ਹ ਲੋਕਾਂ ਕੋਲੇ ਬਾਹਰ ਜਾਣ ਦਾ ਇੱਕੋ ਹੀ ਤਰੀਕਾ ਬਸ, ਮੇਰੀ ਸਹੇਲੀ ਚਲ ਗਈ, ਮੇਰਾ ਦੋਸਤ ਚਲ ਗਿਆ, ਸਾਡਾ ਰਿਸ਼ਤੇਦਾਰ ਚਲ ਗਿਆ, ਸਾਡਾ ਚਾਚਾ ਚਲ ਗਿਆ, ਤਾਇਆ ਚਲ ਗਿਆ, ਗਵਾਂਢੀ ਚਲ ਗਿਆ, ਮੇਰਾ ਸਟੂਡੈਂਟ ਸੀ ਉਹ ਚਲ ਗਿਆ, ਆ ਵੀ ਗਿਆ, ਉਹ ਵੀ ਗਿਆ, ਉਹ ਵੀ ਗਿਆ, ਮੈਂ ਵੀ ਜਾਣਾ। ਬਸ ਆਹੀ ਕੁਝ ਰਹਿ ਗਿਆ। ਲੋਕ ਆਪਣੇ ਆਪ ਨੂੰ ਵੇਖ ਕੇ ਨਹੀਂ ਜਿਉਂਦੇ, ਦੂਜਿਆਂ ਨੂੰ ਵੇਖ ਕੇ ਜ਼ਿੰਦਗੀ ਜਿਉ ਰਹੇ ਨੇ ਤੇ ਦੁਖੀ ਵੱਧ ਹੋ ਰਹੇ ਨੇ, ਡਿਪਰੈਸ਼ਨ 'ਚ ਜਾ ਰਹੇ ਨੇ, ਪਰੇਸ਼ਾਨ ਹੋ ਰਹੇ ਨੇ। ਇਹ ਆ ਬਾਹਰ ਜਾਣ ਦਾ ਤਰੀਕਾ। ਬਾਈ, ਕਦੀ ਇਹ ਸੋਚਿਆ ਕਿ ਮੇਰੇ ਗਵਾਂਢੀ ਗੁਰੂ ਘਰ ਜਾਂਦੇ ਨੇ ਸਵੇਰੇ 4 ਵਜੇ ਉੱਠ ਕੇ, ਮੈਂ ਵੀ ਜਾਵਾਂ? ਮੇਰੇ ਚਾਚੇ ਹੋਣੀ ਜਾਂਦੇ ਨੇ, ਮੈਂ ਵੀ ਜਾਵਾਂ। ਮੇਰੀ ਕੋਈ ਸਹੇਲੀ ਜਾਂਦੀ ਹੈ, ਮੇਰਾ ਕੋਈ ਦੋਸਤ ਜਾਂਦਾ ਗੁਰੂ ਘਰ, ਮੈਂ ਵੀ ਜਾਵਾਂ। ਮੇਰਾ ਕੋਈ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਪਰਿਵਾਰ ਚੋਂ ਅੰਮ੍ਰਿਤ ਛਕਿਆ, ਮੈਂ ਵੀ ਛਕ ਲਾਂ। ਕੋਈ ਇਦਾਂ ਸੋਚਿਆ ਕਦੀ? ਸੋ ਬਾਹਰ ਦੀ ਭੇਡ ਚਾਲ ਬਹੁਤ ਆ, ਕਦੀ ਧਰਮ ਦੀ ਭੇਡ ਚਾਲ ਵੀ ਲੈ ਕੇ ਆਓ, ਕਦੀ ਨਾਮ ਸਿਮਰਨ ਵੀ ਕਰ ਲਓ, ਕਦੀ ਇਹਦੀ ਭੇਡ ਚਾਲ ਵੀ ਲੈ ਲਓ ਤੇ ਸੁਖੀ ਹੋ ਜਾਓਗੇ, ਸੁਖੀ। ਜਿੱਥੇ ਜਾ ਰਹੇ ਹੋ ਉੱਥੇ ਡਿਪਰੈਸ਼ਨ ਮਿਲਦਾ ਤੇ ਜਿੱਥੇ ਜਾਣਾ ਚਾਹੀਦਾ ਉੱਥੇ ਤੁਹਾਨੂੰ ਬਹੁਤ ਵਧੀਆ ਇੰਪ੍ਰੈਸ਼ਨ ਮਿਲਦਾ, ਉਹ ਹੈਗਾ ਗੁਰੂ ਦਾ ਨਾਮ, ਗੁਰੂ ਦਾ ਸਿਮਰਨ। ਤੇ ਵੀਰੋ, ਹੁਣ ਦੇਖ ਲਓ, ਜੇ ਹੁਣ ਆਹ ਤਰੀਕਾ ਜੇ ਅਪਣਾਉਣਾ ਤਾਂ ਇਹਨੂੰ ਕਰ ਦਿਓ ਵੀਡੀਓ ਨੂੰ ਸ਼ੇਅਰ। ਤੁਹਾਡਾ ਬਹੁਤ ਬਹੁਤ ਧੰਨਵਾਦ।